ਚਲੋ। ਜੈ ਸ਼੍ਰੀ ਰਾਮ ਦੋਸਤੋ, ਸਾਡੇ ਸਨਾਤਨ ਧਰਮ ਹਿੱਤ ਸੰਘਰਸ਼ ਕਮੇਟੀ ਦੇ ਪ੍ਰਧਾਨ ਨਰੋਤਮ ਮਨਹਾਸ ਜੀ, ਸੰਜੀਵ ਠਾਕਰ ਜੀ, ਸੰਜੀਵ ਸ਼ਰਮਾ ਜੀ, ਸੌਰਵ ਜੀ, ਅੱਜ ਇਸ ਗੱਲ ਦੇ ਉੱਤੇ ਵਿਚਾਰ ਵਿਮਰਸ਼ ਕੀਤਾ ਗਿਆ ਕਿ ਉਹ ਕਿਹੜੀ ਅਗਲੀ ਰਣਨੀਤੀ ਹੈ ਜਿਹਦੇ ਉੱਤੇ ਸਨਾਤਨ ਧਰਮ ਹਿੱਤ ਸੰਘਰਸ਼ ਕਮੇਟੀ ਵਰਕਆਊਟ ਕਰੇਗੀ। ਗੰਧਾਂਵਾਲੀ ਮੋੜ ਦੇ ਉੱਤੇ ਜਿਸ ਤਰੀਕੇ ਅਸੀਂ ਦੱਸਿਆ ਕਿ ਪਠਾਨਕੋਟ 'ਚ ਦਸ ਬਾਰਾਂ ਜਗ੍ਹਾ ਐਸੀ ਹੈ ਜਿਹੜੀ ਅਸੀਂ ਆਇਡੈਂਟੀਫਾਈ ਕੀਤੀਆਂ, ਜਿਹੜੀਆਂ ਬਿਲਕੁਲ ਗੈਰ ਕਾਨੂੰਨੀ ਢੰਗ ਦੇ ਨਾਲ ਖੋਲ੍ਹੀ ਗਈ ਬ੍ਰਾਂਚਾਂ ਨੇ। ਅਸੀਂ ਮੁੱਦਾ ਜਿਹੜਾ ਉਹ ਗੰਧਾਂਵਾਲੀ ਮੋੜ ਦਾ ਚੁੱਕਿਆ ਸੀਗਾ। ਉਸ ਮੋੜ ਦੇ ਉੱਤੇ ਪੰਚਮੁਖੀ ਹਨੂਮਾਨ ਮੰਦਿਰ ਦੇ ਸਾਹਮਣੇ ਸ਼ਰਾਬ ਦਾ ਠੇਕਾ ਹੈ ਔਰ ਹਾਤੇ ਨੇ। ਇੱਕ ਨਾਟਕੀ ਢੰਗ ਦੇ ਨਾਲ ਉਹਨਾਂ ਠੇਕਿਆਂ ਨੂੰ ਹਟਾਉਣ ਦੀ ਗੱਲਾਂ ਚੱਲ ਰਹੀਆਂ ਸੀਗੀਆਂ, ਹਾਤੇ ਨੂੰ ਬੰਦ ਕਰਾਉਣ ਦੀਆਂ ਗੱਲਾਂ ਚੱਲ ਰਹੀਆਂ ਸੀਗੀਆਂ, ਪਰ ਦੱਸਦੇ ਹੋਏ ਦੁੱਖ ਹੋ ਰਿਹਾ ਕਿ ਹਿੰਦੂ ਸਮਾਜ ਦੇ ਨਾਲ ਇਹ ਖਿਲਵਾੜ ਜਿਹੜਾ, ਇਹ ਬਹੁਤ ਮਹਿੰਗਾ ਪਏਗਾ ਸਿਸਟਮ ਨੂੰ। ਪੰਜ ਤਰੀਕ ਸਾਡੀ ਕਾਲ ਹੈ, ਗੰਧਾਂਵਾਲੀ ਮੋੜ ਦੇ ਉੱਤੇ ਅਸੀਂ ਸੰਕੇਤਿਕ ਹੜਤਾਲ ਕਰਾਂਗੇ ਇੱਕ ਤੋਂ ਤਿੰਨ, ਉਹਦੇ ਵਾਸਤੇ ਅਸੀਂ ਤਿਆਰ ਹਾਂ। ਇਸ ਤੋਂ ਬਾਅਦ ਦੀ ਇੱਕ ਰਣਨੀਤੀ ਜਿਹੜੀ ਅਸੀਂ ਜਿਹੜੀ ਹੁਣ ਬੈਠ ਕੇ ਉਲੀਕੀ ਹੈ ਕਿ ਅਸੀਂ ਇਸ ਮੁੱਦੇ ਨੂੰ ਕੋਰਟ 'ਚ ਵੀ ਲੈ ਕੇ ਜਾਵਾਂਗੇ ਔਰ ਉੱਥੇ ਨਹਿਰੀ ਵਿਭਾਗ ਨੂੰ ਵੀ ਪਾਰਟੀ ਬਣਾਵਾਂਗੇ ਕਿ ਤੁਹਾਡੀ ਨਹਿਰੀ ਵਿਭਾਗ ਦੇ ਉੱਤੇ ਠੇਕਾ ਕਿਤਨਾ ਖੁੱਲ੍ਹ ਗਿਆ, ਕਿਸ ਬੰਦੇ ਨੇ ਉਹਨਾਂ ਠੇਕੇਦਾਰਾਂ ਕੋਲ ਪੈਸੇ ਚੁੱਕੇ, ਕਿੰਨੇ ਰੈਵਨਿਊ ਚੁੱਕਿਆ ਕਿ ਤੁਸੀਂ ਉੱਥੇ ਸ਼ਰਾਬ ਦਾ ਠੇਕਾ ਜਿਹੜਾ ਖੋਲ੍ਹਤਾ ਹੈ। ਔਰ ਦੂਸਰਾ ਐਕਸਾਈਜ਼ ਡਿਪਾਰਟਮੈਂਟ ਨੂੰ ਵੀ ਪਾਰਟੀ ਬਣਾਵਾਂਗੇ ਕਿ ਤੁਸੀਂ ਦੱਸੀ ਹੋਈ ਗੱਲ ਤੇ ਅਮਲ ਕਿਉਂ ਨਹੀਂ ਕਰ ਰਹੇ ਔਰ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੇ ਠੇਕੇ ਖੁੱਲ੍ਹੇ ਨੇ ਉਹਨਾਂ ਦੀ ਹਮਾਇਤ ਕਿਉਂ ਕਰ ਰਹੇ ਹੋ? ਇਹਨਾਂ ਸਾਰੀ ਗੱਲਾਂ ਤੇ ਕੱਲ੍ਹ ਵਿਚਾਰ ਵਿਮਰਸ਼ ਪਰਸੋਂ ਕਰਾਂਗੇ ਔਰ ਅਗਲੀ ਰਣਨੀਤੀ ਜਿਹੜੀ ਉੱਥੇ ਡਿਸਕਲੋਜ਼ ਕਰਾਂਗੇ। ਜੈ ਹਿੰਦ, ਜੈ ਹਿੰਦ।
ਜੈ ਹਿੰਦ, ਜੈ ਪੰਜਾਬ। ਜਿਸ ਤਰ੍ਹਾਂ ਕਿ ਦੱਸਿਆ ਗਿਆ ਹੈ ਕਿ ਆਉਣ ਵਾਲੀ ਪੰਜ ਤਰੀਕ ਨੂੰ ਗੰਧਾਂਵਾਲੀ ਮੋੜ ਤੇ ਐਕਸਾਈਜ਼ ਵਿਭਾਗ ਔਰ ਸ਼ਰਾਬ ਮਾਫੀਆ ਖਿਲਾਫ ਜਿਹੜਾ ਪ੍ਰਦਰਸ਼ਨ, ਜਿਹੜਾ ਸੰਕੇਤਿਕ ਧਰਨਾ ਸਾਡੇ ਵੱਲੋਂ ਦਿੱਤਾ ਜਾ ਰਿਹਾ ਹੈ ਪੂਰੀ ਕਮੇਟੀ ਵੱਲੋਂ, ਇਹ ਕਿਤੇ ਨਾ ਕਿਤੇ ਕੁਐਸਚਨ ਮਾਰਕ ਹੈ ਪ੍ਰਸ਼ਾਸਨ ਨੂੰ, ਕੁਐਸਚਨ ਮਾਰਕ ਹੈ ਸ਼ਰਾਬ ਮਾਫੀਆ ਨੂੰ, ਕੁਐਸਚਨ ਮਾਰਕ ਹੈ ਐਕਸਾਈਜ਼ ਵਿਭਾਗ ਨੂੰ ਕਿ ਤੁਸੀਂ ਕੰਨਾਂ ਵਿੱਚ ਰੂੰ ਕਿਉਂ ਪਾਇਆ ਹੋਇਆ ਹੈ? ਤੁਸੀਂ ਅੱਖਾਂ ਵਿੱਚ ਕਿਹੜੀ ਦਵਾਈ ਪਾ ਲਈ ਹੈ ਕਿ ਤੁਹਾਨੂੰ ਲੱਭ ਨਹੀਂ ਰਿਹਾ, ਕਿਤੇ ਨਾ ਕਿਤੇ ਕੋਈ ਗਲਤ ਹੋ ਰਿਹਾ ਹੈ। ਇਹਨਾਂ ਨੂੰ ਜਗਾਉਣ ਵਾਸਤੇ, ਉਹਨਾਂ ਇਹਨਾਂ ਨੂੰ ਨੀਂਦਰੋਂ ਜਗਾਉਣ ਵਾਸਤੇ ਜਿਹੜਾ ਇਹ ਸੰਕੇਤਿਕ ਧਰਨਾ ਦਿੱਤਾ ਜਾ ਰਿਹਾ ਹੈ, ਉਹ ਅੱਗੇ ਕਿਸ ਤਰ੍ਹਾਂ ਵਿਕਰਾਲ ਰੂਪ ਲੈਂਦਾ ਹੈ, ਇਹਦੀ ਜ਼ਿੰਮੇਵਾਰੀ ਵੀ ਪ੍ਰਸ਼ਾਸਨ ਦੀ ਹੋਏਗੀ, ਐਕਸਾਈਜ਼ ਵਿਭਾਗ ਦੀ ਹੋਏਗੀ, ਕਿਉਂਕਿ ਅਸੀਂ ਹੁਣ ਸੱਚ ਲੋਕਾਂ ਸਾਹਮਣੇ ਲਿਆਉਣਾ ਹੈ ਔਰ ਜਿਹੜੇ ਦੋਸ਼ੀ ਆ ਉਹਨਾਂ ਨੂੰ ਸ਼ਰੇਆਮ ਨੰਗੇ ਕਰਨਾ ਹੈ। ਜੈ ਹਿੰਦ, ਜੈ ਪੰਜਾਬ।